ਮਹਾਰਾਜ ਦੀ ਬਾਣੀ ਨੇ ਕਿਹਾ ਹੈ, ਹੈ ਕੋਈ ਸਾਜਨ ਪਰਦਾ ਤੋਰਾ? ਕਹਿੰਦੇ ਤੇਰੇ ਤੇ ਪਰਦਾ ਥੋੜ੍ਹੀ ਪਿਆ। ਪਰਮਾਤਮਾ ਦੇ ਨਾਮ ਉੱਤੇ ਕੋਈ ਪਰਦਾ ਨਹੀਂ, ਪਰਮਾਤਮਾ ਦਾ ਨਾਮ ਕੋਈ ਗੁਪਤ ਨਹੀਂ, ਸਭ ਦੇ ਸਾਹਮਣੇ ਹੈ, ਪ੍ਰਗਟ ਹੈ। ਪਰ ਪਰਦਾ ਤਾਂ ਬੰਦੇ ਦੀ ਬੁੱਧੀ ਉੱਤੇ ਹੈ। ਪਰਦਾ ਜਿਹੜਾ ਪਿਆ ਨਾ, ਉਹ ਤਾਂ ਬੰਦੇ ਦੀ ਬੁੱਧੀ ਉੱਤੇ ਹੈ, ਪਰਮਾਤਮਾ ਦੇ ਨਾਮ ਉੱਤੇ ਕੋਈ ਪਰਦਾ ਨਹੀਂ। ਸ਼ੇਖ ਸਿਆਦੀ ਨੇ ਇੱਕ ਵਾਰ ਕਿਹਾ ਸੀ, ਕਹਿੰਦਾ ਐ ਖੁਦਾ, ਐ ਪਰਮਾਤਮਾ, ਤੂੰ ਬਹੁਤ ਚੰਗਾ ਹੈ, ਦਰਸ਼ਨ ਦਿੰਦਾ ਹੈ, ਤੂੰ ਮੇਰੇ ਨੇੜੇ ਰਹਿੰਦਾ ਹੈ, ਪਰ ਜਦੋਂ ਨੂੰ ਮੈਨੂੰ ਆਨੰਦ ਆਉਣ ਲੱਗਦਾ, ਕਹਿੰਦੇ ਫਿਰ ਤੂੰ ਆਪਣੇ ਆਪ ਨੂੰ ਲੁਕੋ ਲੈਂਦਾ, ਪਰਦਾ ਕਰ ਲੈਂਦਾ, ਛੁਪ ਜਾਂਦਾ। ਭਾਈ ਨੰਦ ਲਾਲ ਜੀ ਨੇ ਉਹਦੀਆਂ ਗੱਲਾਂ ਦਾ ਜਵਾਬ ਦਿੱਤਾ ਸੀ, ਕਿਹਾ ਸੀ, ਕਹਿੰਦੇ ਸ਼ੇਖ ਸਿਆਦੀ, ਜਿਹੜੀ ਤੇਰੀ ਵਿਚਾਰ ਹੈ ਨਾ ਵੀ ਪਰਮਾਤਮਾ ਤੂੰ ਲੁਕ ਜਾਂਦਾ, ਕਹਿੰਦੇ ਪਰਮਾਤਮਾ ਨਹੀਂ ਲੁਕਦਾ, ਤੇਰੀ ਬੁੱਧੀ ਤੇ ਪਰਦਾ ਪੈ ਜਾਂਦਾ, ਤੇਰੀ ਬੁੱਧੀ ਸਾਥ ਛੱਡ ਜਾਂਦੀ ਹੈ। ਪਰਮਾਤਮਾ ਨੇ ਕਾਹਦਾ ਲੁਕਣਾ, ਕਹਿੰਦੇ ਉਹ ਤਾਂ ਪ੍ਰਗਟ ਹੀ ਹੈ। ਇੱਕ ਸ਼ਾਇਰ ਨੇ ਬੜਾ ਸੋਹਣਾ ਕਿਹਾ, ਕਹਿੰਦਾ ਹਰ ਜ਼ਰਰੇ ਮੇਂ ਉਸਕਾ ਹੀ ਨੂਰ ਹੈ, ਤੁਝਕੋ ਨਜ਼ਰ ਨਾ ਆਏ ਤਾਂ ਕਿਸਕਾ ਕਸੂਰ ਹੈ। ਕਹਿੰਦੇ ਉਹ ਤਾਂ ਹੈ ਸਾਰੇ ਪਾਸੇ, ਜੇ ਤੈਨੂੰ ਨਜ਼ਰ ਹੀ ਨਹੀਂ ਆ ਰਿਹਾ ਤੇ ਗਲਤੀ ਕਿਹਦੀ ਹੈ? ਗੁਰਬਾਣੀ ਵੀ ਤਾਂ ਕਹਿ ਰਹੀ ਹੈ, ਘਟ ਘਟ ਮੈਂ ਹਰ ਜੂ ਬਸੈ, ਸਾਰਿਆਂ ਦੇ ਵਿੱਚ ਹੀ ਵਸ ਰਿਹਾ ਉਹ ਹੈ। ਤੇ ਜੇ ਹੁਣ ਤੂੰ ਜਾਣਦਾ ਹੀ ਨਹੀਂ ਪਿਆ, ਤੂੰ ਮਹਿਸੂਸ ਹੀ ਨਹੀਂ ਕਰ ਰਿਹਾ, ਤੇ ਫਿਰ ਹੁਣ ਕੀ ਕਿਹਾ ਜਾ ਸਕਦਾ? ਉਹਨੇ ਪਰਦਾ ਥੋੜ੍ਹੀ ਕੀਤਾ ਹੈ। ਕੋਈ ਸਾਜਨ ਪਰਦਾ ਤੋਰਾ? ਕਹਿੰਦੇ ਤੇਰਾ ਕੋਈ ਪਰਦਾ ਹੈ? ਕੋਈ ਪਰਦਾ ਨਹੀਂ, ਤੂੰ ਬੇਪਰਦਾ ਹੈ। ਪਰਮਾਤਮਾ ਦੇ ਉੱਤੇ ਕੋਈ ਪਰਦਾ ਨਹੀਂ ਪਾ ਸਕਦਾ। ਜੇ ਕਹਿ ਦਈਏ ਵੀ ਪਰਮਾਤਮਾ ਪਰਦੇ ਦੇ ਪਿੱਛੇ ਹੈ, ਤੇ ਫਿਰ ਸਾਨੂੰ ਇਹ ਗੱਲ ਮੰਨਣੀ ਪਏਗੀ ਵੀ ਫਿਰ ਪਰਮਾਤਮਾ ਵੱਡਾ ਨਹੀਂ, ਫਿਰ ਪਰਦਾ ਵੱਡਾ ਹੈ। ਕਿਉਂਕਿ ਵੱਡੀ ਤਾਂ ਉਹ ਚੀਜ਼ ਹੁੰਦੀ ਹੈ ਨਾ ਜਿਹੜੀ ਦੂਜੇ ਨੂੰ ਕਵਰ ਕਰ ਲੈਂਦੀ ਹੈ, ਢੱਕ ਲੈਂਦੀ ਹੈ। ਤੇ ਜੇ ਅਸੀਂ ਮੰਨੀਏ ਵੀ ਪਰਮਾਤਮਾ ਪਰਦੇ ਦੇ ਪਿੱਛੇ ਹੈ, ਫਿਰ ਪਰਮਾਤਮਾ ਛੋਟਾ, ਪਰਦਾ ਵੱਡਾ ਹੈ। ਬਿਰਤੀ ਹੈ ਨਾ, ਬਿਰਤੀ ਕੰਮ ਕਰ ਰਹੀ ਹੈ। ਇੱਕ ਬਿਰਤੀ ਇਹ ਕਹਿੰਦੀ ਹੈ ਪਰਮਾਤਮਾ ਨੇੜੇ ਹੈ, ਨੇੜਾ ਹੈ ਹਰ ਦੂਰ ਨਾ ਜਾਣ ਹੋ। ਪਰਮਾਤਮਾ ਨੇੜੇ ਹੈ, ਕਹਿੰਦੇ ਦੂਰ ਨਾ ਜਾਣ। ਇੱਕ ਬਿਰਤੀ ਇਹ ਗੱਲ ਕਹਿ ਰਹੀ ਹੈ। ਇੱਕ ਬਿਰਤੀ ਕਹਿੰਦੀ ਹੈ ਪਰਮਾਤਮਾ ਨੇੜੇ ਹੈ ਹੀ ਨਹੀਂ, ਉਹੀ ਬਿਰਤੀ ਕਹਿੰਦੀ ਹੈ ਵੀ ਪਰਮਾਤਮਾ ਪਰਦੇ ਓਹਲੇ ਹੈ। ਜਿਵੇਂ ਸਾਨੂੰ ਲੱਗਦਾ ਵੀ ਪਰਮਾਤਮਾ ਤਾਂ ਚਾਰ ਦੀਵਾਰੀ ਦੇ ਵਿੱਚ ਅਸੀਂ ਕੈਦ ਕਰਤਾ, ਗੁਰਦੁਆਰਿਆਂ, ਮੰਦਰਾਂ, ਮਸੀਤਾਂ, ਗਿਰਜਾ ਘਰਾਂ ਦੇ ਵਿੱਚ ਅਸੀਂ ਇੱਥੇ ਕੈਦ ਕਰਤਾ, ਇਸੇ ਕਰਕੇ ਸਾਨੂੰ ਇੱਥੇ ਆ ਕੇ।